ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਗਗਨਦੀਪ ਸੇਖੋਂ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਪ੍ਰੋਵਾਈਡ ਕੀਤੀਆਂ ਹਨ ਜੋ ਕਿ ਤੁਹਾਡੇ ਕੰਪੀਟੀਟਿਵ ਐਗਜ਼ਾਮ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹਨ, ਤਾਂ ਦੋਸਤੋ ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖੋ। ਜੇਕਰ ਪੋਲੀਟੀਕਲ ਦੀ ਗੱਲ ਕਰੀਏ ਤਾਂ ਪੋਲੀਟੀਕਲ ਦੀਆਂ ਵੀਡੀਓਜ਼ ਵੀ ਹਨ, ਮੈਥ ਦੀ ਗੱਲ ਕਰੀਏ ਤਾਂ ਮੈਥ ਦੀਆਂ ਵੀਡੀਓਜ਼ ਵੀ ਹਨ, ਰੀਜ਼ਨਿੰਗ ਦੀ ਸੀਰੀਜ਼ ਮੈਂ ਸਟਾਰਟ ਕਰਾਂਗਾ ਅਤੇ ਜੇਕਰ ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਦੀਆਂ ਵੀ ਹਨ, ਹਿਸਟਰੀ ਦੀ ਗੱਲ ਕਰੀਏ ਤਾਂ ਹਿਸਟਰੀ ਦੀਆਂ ਵੀ ਹਨ। ਤਾਂ ਦੋਸਤੋ, ਤੁਹਾਨੂੰ ਸਾਰੀਆਂ ਵੀਡੀਓਜ਼ ਮਿਲਣਗੀਆਂ ਜੇਕਰ ਤੁਸੀਂ ਪਲੇਲਿਸਟ ਵਿੱਚ ਜਾਓਗੇ, ਕਿਉਂਕਿ ਪਲੇਲਿਸਟ ਦੇ ਵਿੱਚ ਮੇਰਾ ਜੋ ਟੌਪਿਕ ਵਾਈਜ਼ ਹੈ ਸਾਰਾ ਕੁਛ ਉਹਨਾਂ ਦਾ ਨਾਮ ਪਾ ਕੇ ਲਿਖਿਆ ਹੋਇਆ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਤੁਹਾਨੂੰ ਡੇਲੀ ਨਵੀਆਂ ਵੀਡੀਓਜ਼ ਮਿਲਣਗੀਆਂ, ਜੋ ਕਿ ਹੁਣ ਜਿਸ ਤਰ੍ਹਾਂ ਕਿ ਆਪਣਾ PSSSB clerk ਦੀਆਂ ਪੋਸਟਾਂ ਨਿਕਲੀਆਂ ਹਨ ਅਤੇ ਉਹਨਾਂ ਵਿੱਚ ਕੋਆਪਰੇਟਿਵ ਬੈਂਕ ਦਾ ਵੀ ਪੇਪਰ ਲਿਆ ਜਾਣਾ ਹੈ। ਮੀਨਜ਼ ਕੀ ਹੈ, ਦੋਨੇ ਮਰਜ ਹੋ ਗਏ ਹਨ ਅਤੇ ਪੇਪਰ ਇੱਕੋ ਹੀ ਹੋਵੇਗਾ PSSSB clerk the, but paper ਦੇ ਵਿੱਚ ਜੋ ਪੁੱਛਿਆ ਜਾਵੇਗਾ time and work most important topic ਹੈ ਦੋਸਤੋ। ਇਸ ਦਾ ਤਾਂ ਇੱਕ ਜਾਂ ਦੋ ਨੰਬਰ ਦੇ ਸਵਾਲ ਆਉਂਦੇ ਹੀ ਹਨ। ਪਾਈਪ ਐਂਡ ਸਿਸਟਰਨ ਦਾ ਸਮ ਹੈ ਜੋ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਅਤੇ ਹੋਰ ਟੌਪਿਕ ਵੀ ਮੈਂ ਲੈ ਕੇ ਆਵਾਂਗਾ। ਤਾਂ ਦੋਸਤੋ, ਵੀਡੀਓਜ਼ ਦੇ ਨਾਲ ਬਣੇ ਰਹੋ, ਆਪਣੇ ਪਿਆਰੇ ਪਿਆਰੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਕੋਈ ਕੁਐਰੀ ਹੈ ਤਾਂ ਕਮੈਂਟ ਵਿੱਚ ਉਹ ਵੀ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੇਕਰ ਵਧੀਆ ਲੱਗੀ, ਜੇਕਰ ਨਾ ਵਧੀਆ ਲੱਗੇ ਤਾਂ ਡਿਸਲਾਈਕ ਕਰਨਾ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ, ਕਮੈਂਟ ਨਹੀਂ ਕਰਨਾ, ਲਾਈਕ ਨਹੀਂ ਕਰਨਾ ਤਾਂ ਨਾ ਕਰੋ, ਬਟ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦੇਵੋ ਤਾਂ ਜੋ ਇਹ ਮੇਰੀ ਵੀਡੀਓ ਉਹਨਾਂ ਸਾਰਿਆਂ ਤੱਕ ਪਹੁੰਚ ਸਕੇ ਜੋ ਕੋਚਿੰਗ ਨਹੀਂ ਲੈ ਸਕਦੇ ਕਿਸੇ ਕਾਰਨ ਕਰਕੇ। ਤਾਂ ਦੋਸਤੋ, ਇਹ ਵੀਡੀਓ ਉਹਨਾਂ ਤੱਕ ਵੀ ਜਾਣੀ ਚਾਹੀਦੀ ਹੈ। ਤਾਂ ਅੱਜ ਆਪਾਂ ਗੱਲ ਕਰਾਂਗੇ time and work the. Time and work ਦੇ ਵਿੱਚ ਹੁੰਦਾ ਕੀ ਹੈ? ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਕਨਸੈਪਟ ਦੀ ਗੱਲ ਕਰਾਂਗੇ ਕਿ ਕੀ ਹੁੰਦਾ ਹੈ time and work. Time ਦਾ ਮਤਲਬ ਤਾਂ ਆਪਾਂ ਨੂੰ ਸਭ ਪਤਾ ਹੈ ਕਿ ਸਮਾਂ ਹੁੰਦਾ ਹੈ ਅਤੇ ਵਰਕ ਦਾ ਮਤਲਬ ਪਤਾ ਹੈ ਕੰਮ ਹੁੰਦਾ ਹੈ। ਇਹੀ ਦੋ ਚੀਜ਼ਾਂ ਪੁੱਛੀਆਂ ਜਾਂਦੀਆਂ ਹਨ, ਕਿੰਨਾ ਕੰਮ ਕਿੰਨੇ ਸਮੇਂ ਵਿੱਚ ਕੀਤਾ, ਇਹ ਕੀ ਹੈ ਸਾਡਾ ਟਾਈਮ ਵਰਕ ਹੈ। ਬਟ ਜੇਕਰ ਕੁਐਸਚਨ ਦੀ ਗੱਲ ਕਰੀਏ ਤਾਂ ਕੁਐਸਚਨ ਇਸ ਤਰ੍ਹਾਂ ਨਹੀਂ ਪੁੱਛੇ ਜਾਂਦੇ ਦੋਸਤੋ।
ਕੁਐਸਚਨ ਇਸ ਤਰ੍ਹਾਂ ਨਹੀਂ ਬਣਦੇ। ਕੁਐਸਚਨ ਕਰਨ ਤੋਂ ਪਹਿਲਾਂ ਸਾਨੂੰ ਕੁਝ ਕੁ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਹੈ। ਜੇਕਰ ਗੱਲ ਕਰੀਏ ਕਨਸੈਪਟ ਦੀ, ਜੇਕਰ ਕਨਸੈਪਟ ਦੀ ਗੱਲ ਕਰਦੇ ਹਾਂ ਤਾਂ ਕਨਸੈਪਟ ਦੇ ਵਿੱਚ ਅਸੀਂ ਕੋਈ ਵੀ ਬੁੱਕ ਲੈ ਲੈਂਦੇ ਹਾਂ ਤਾਂ ਉੱਥੇ ਇੱਕ ਚੀਜ਼ ਲਿਖੀ ਹੁੰਦੀ ਹੈ M1, D1, H1 ਤੇ W2 ਤੇ ਅੱਗੇ ਬਰਾਬਰ ਪਾ ਕੇ ਪਾਇਆ ਹੁੰਦਾ ਹੈ M2, D2, H2 ਤੇ W1। ਤਾਂ ਸਾਰੇ ਅਸੀਂ ਕੀ ਕਰਦੇ ਹਾਂ, ਅਸੀਂ ਇਹਨਾਂ ਨੂੰ ਯਾਦ ਕਰ ਲੈਂਦੇ ਹਾਂ। ਜਿਸ ਤਰ੍ਹਾਂ ਹੁੰਦਾ ਹੈ, ਜੇਕਰ ਕੋਈ ਯਾਦ ਨਹੀਂ ਕਰ ਸਕਦਾ ਤਾਂ ਉਸ ਨੂੰ ਛੱਡ ਦਿੰਦਾ ਹੈ। ਤਾਂ ਛੱਡਣਾ ਤਾਂ ਨਹੀਂ ਹੈ ਦੋਸਤੋ, ਇਸੇ ਕਰਕੇ ਤਾਂ ਮੈਂ ਤੁਹਾਨੂੰ ਇਹ ਵੀਡੀਓ ਦੇ ਰਿਹਾ ਹਾਂ। ਇਹ ਚੀਜ਼ ਛੱਡਣ ਵਾਲੀ ਨਹੀਂ ਹੁੰਦੀ, ਇਹ ਚੀਜ਼ ਸਮਝਣ ਵਾਲੀ ਹੁੰਦੀ ਹੈ। ਬਟ ਬੁੱਕਸ ਦੇ ਵਿੱਚ ਅਸੀਂ ਰੱਟਾ ਲਗਾਉਂਦੇ ਹਾਂ ਅਤੇ ਕੁਝ ਕੁ ਉਹ ਸੋਲਿਊਸ਼ਨ ਵੀ ਲੌਂਗ ਦੇ ਦਿੰਦਾ ਹੈ ਅਤੇ ਅਸੀਂ ਕੀ ਹੈ ਕਨਫਿਊਜ਼ ਹੋ ਜਾਂਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ M1, D1, H1, W2 ਕੀ ਹੈ। ਤਾਂ W2 ਹੈ ਜੋ ਇੱਥੇ ਆਇਆ ਹੈ ਤੇ W1 ਇੱਥੇ ਆਇਆ ਹੈ। ਬਹੁਤ ਕਨਫਿਊਜ਼ ਕਰਦੇ ਹਨ ਸਾਨੂੰ ਜਿੰਨੇ ਵੀ ਕੈਂਡੀਡੇਟ ਹਨ, ਭਾਵੇਂ ਉਹ UPSC ਦੀ ਤਿਆਰੀ ਕਰ ਰਹੇ ਹਨ ਤੇ ਭਾਵੇਂ ਬਿਲਕੁਲ ਲੋ ਲੈਵਲ ਦੀ ਤਿਆਰੀ ਕਰ ਰਹੇ ਹਨ, ਤਾਂ ਸਾਰਿਆਂ ਦੇ ਲਈ ਕੀ ਹੈ ਇਹ ਕਨਫਿਊਜ਼ਿੰਗ ਹੈ। ਤਾਂ ਦੋਸਤੋ, M1 ਦਾ ਮਤਲਬ ਸਾਰੇ ਕਹਿ ਦਿੰਦੇ ਹਨ ਮੈਨ ਹੈ, ਤਾਂ ਨਹੀਂ, ਇਹ ਕੀ ਹੈ, ਮੈਨ ਵੀ ਹੋ ਸਕਦਾ ਹੈ, ਵੂਮੈਨ ਵੀ ਹੋ ਸਕਦਾ ਹੈ, ਚਿਲਡਰਨ ਵੀ ਹੋ ਸਕਦਾ ਹੈ, ਚਿਲਡਰਨ ਬੁਆਏਜ਼ ਵੀ ਹੋ ਸਕਦਾ ਹੈ, ETC ਜਿੰਨੇ ਵੀ ਹਨ number of groups, peoples, person ਸਾਰੇ ਆ ਜਾਂਦੇ ਹਨ। ਜੇਕਰ ਅਸੀਂ ਡੀ ਦੀ ਗੱਲ ਕਰੀਏ ਤਾਂ ਡੀ ਦਾ ਮਤਲਬ ਡੇ ਕਹਿ ਦਿੰਦੇ ਹਨ। ਤਾਂ ਦੋਸਤੋ, ਡੇ ਇਕੱਲਾ ਨਹੀਂ ਹੁੰਦਾ, ਡੇ ਵੀ ਹੋ ਸਕਦਾ ਹੈ, ਮੰਥ ਵੀ ਹੋ ਸਕਦਾ ਹੈ, ਈਅਰ ਵੀ ਹੋ ਸਕਦਾ ਹੈ, ਡਿਕੇਡ ਵੀ ਹੋ ਸਕਦਾ ਹੈ ਤੇ ਸੈਂਚੁਰੀ ਵੀ ਹੋ ਸਕਦਾ ਹੈ। ਜੇਕਰ ਦੋਸਤੋ ਅਸੀਂ ਐਚ ਦੀ ਗੱਲ ਕਰੀਏ, ਹੁਣ ਦੋਸਤੋ ਇਹ ਚੀਜ਼ਾਂ ਸਮਝਣ ਵਾਲੀਆਂ ਹਨ, ਕਿਉਂਕਿ ਇਸ ਤੋਂ ਅੱਗੇ ਜਦ ਕਨਸੈਪਚੁਅਲ ਵੀਡੀਓ ਸਾਡੀ ਖਤਮ ਹੋ ਜਾਵੇਗੀ ਤਾਂ ਸਮ ਆਉਣਗੇ, ਤਾਂ ਸਮ ਤੁਹਾਡੇ ਈਜ਼ੀਲੀ ਬਣ ਜਾਣਗੇ ਜੇਕਰ ਤੁਹਾਨੂੰ ਇਹ ਚੀਜ਼ ਪਤਾ ਹੋਵੇਗੀ। ਐਚ ਦਾ ਮਤਲਬ ਕੀ ਹੈ, ਸਾਨੂੰ ਕਹਿ ਦਿੰਦੇ ਹਨ ਕਿ ਆਵਰ ਹੁੰਦਾ ਹੈ, ਬਟ ਨਹੀਂ ਦੋਸਤੋ, ਆਵਰ ਨਹੀਂ ਹੁੰਦਾ, ਓਵਰ ਵੀ ਹੋ ਸਕਦਾ ਹੈ। ਕੋਈ ਵੀ ਕੰਮ ਹੈ ਕਿਸੇ ਦਿਨ ਵਿੱਚ, ਕਿਸੇ ਮੰਥ ਵਿੱਚ, ਕਿਸੇ ਸਾਲ ਵਿੱਚ, ਕਿਸੇ ਦਹਾਕੇ ਵਿੱਚ, 100 ਸਾਲ ਬਾਅਦ ਕੁਝ ਕੁ ਘੰਟੇ, ਕੁਝ ਕੁ ਮਿੰਟ, ਕੁਝ ਕੁ ਸਕਿੰਟ ਹੁੰਦਾ ਹੋਵੇਗਾ, ਤਾਂ ਆਵਰ ਵੀ ਹੋ ਸਕਦਾ ਹੈ, ਮਿੰਟ ਵੀ ਹੋ ਸਕਦਾ ਹੈ, ਮਿੰਟ ਤਾਂ ਮਿੰਟ ਵੀ ਹੋ ਸਕਦਾ ਹੈ, ਤੇ ਸੈਕਿੰਡ ਵੀ ਹੋ ਸਕਦਾ ਹੈ। ਤਾਂ ਇਹ ਦੋਸਤੋ ਤਿੰਨ ਸਨ। ਤੇ W ਦੀ ਗੱਲ ਕਰੀਏ ਤਾਂ W ਤਾਂ ਮਤਲਬ ਕੀ ਹੈ? ਵਰਕ ਹੈ। ਵਰਕ ਕੋਈ ਮਰਜ਼ੀ ਹੋਵੇ, ਭਾਵੇਂ ਕੋਈ ਅਸੀਂ ਟੋਏ ਬਣਾਈਏ, ਕਾਰ ਬਣਾਈਏ, ਜੇ ਕੋਈ ਅਸੀਂ ਫੂਡ ਖਾ ਰਹੇ ਹਾਂ, ਰੋਟੀ ਖਾ ਰਹੇ ਹਾਂ, ਐਪਲ ਖਾ ਰਹੇ ਹਾਂ, ਮੈਂਗੋ, ਤਾਂ ਉਹ ਵੀ ਕੀ ਹੈ? ਵਰਕ ਹੈ। ਕੇਲੇ ਖਾ ਰਹੇ ਹਾਂ, ਬਹੁਤ ਵਾਰ ਕੁਐਸਚਨ ਆਇਆ ਹੈ ਬਨਾਨਾਜ਼ ਵਾਲਾ, ਤੇ ETC ਜਿੰਨੀਆਂ ਵੀ ਖਾਣ ਵਾਲੀਆਂ ਚੀਜ਼ਾਂ ਹਨ, ਮਤਲਬ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ, ਤਾਂ ਇਹ ਸਾਰੀਆਂ ਚੀਜ਼ਾਂ ਕੀ ਹਨ ਸਾਡੀਆਂ? M1 D1 H1 W2 ਹੈ। ਤਾਂ ਦੋਸਤੋ, ਸਾਨੂੰ ਪਤਾ ਕਿਵੇਂ ਲੱਗੇਗਾ ਕਿ ਇਹ ਕਿੱਥੇ ਕਿਵੇਂ ਆਵੇਗਾ? ਤਾਂ W ਇੱਥੇ ਕਿਵੇਂ ਆਇਆ ਹੈ, W1 ਉੱਥੇ ਚਲਾ ਗਿਆ, ਤਾਂ ਕਿਸ ਤਰ੍ਹਾਂ ਪਤਾ ਲੱਗੇਗਾ? ਤਾਂ ਦੋਸਤੋ ਦੇਖੋ, ਹੁਣ ਅਸੀਂ ਸਭ ਤੋਂ ਪਹਿਲਾਂ ਦੇਖਦੇ ਹਾਂ M ਦਾ ਰਿਲੇਸ਼ਨ W ਦੇ ਨਾਲ। ਜੇਕਰ ਕੋਈ ਇੱਕ ਆਦਮੀ ਹੈ, ਇੱਕ ਮੈਨ ਹੈ, ਇੱਕ ਆਦਮੀ ਹੈ, ਉਹ ਦੋ ਖਿਡੌਣੇ ਬਣਾਉਂਦਾ ਹੈ, ਟੂ ਟਵਾਈਜ਼ ਬਣਾਉਂਦਾ ਹੈ, ਤਾਂ ਜੇਕਰ ਦੋ ਆਦਮੀ ਆ ਜਾਣ ਤਾਂ ਕਿੰਨੇ ਟਵਾਈਜ਼ ਬਣਾਵੇਗਾ? ਚਾਰ ਟਵਾਈਜ਼ ਬਣਾਵੇਗਾ। ਮਤਲਬ ਕੀ ਹੈ? ਇਹ ਸਾਡਾ ਪ੍ਰਪੋਰਸ਼ਨਲ ਹੋ ਗਿਆ, ਤਾਂ ਬਰੋਬਰ ਚੱਲ ਰਿਹਾ ਹੈ, ਰੇਸ਼ੋ ਸਾਡੀ ਸੇਮ ਰਹੇਗੀ। ਜੇਕਰ ਅਸੀਂ ਡੇ ਦੀ ਗੱਲ ਕਰੀਏ ਤਾਂ ਡੇ ਦੇ ਵਿੱਚ ਕੀ ਆ ਜਾਂਦਾ ਹੈ? ਡੇ ਦੇ ਵਿੱਚ ਆ ਗਿਆ ਦੋਸਤੋ ਕਿ ਜੇਕਰ ਇੱਕ ਦਿਨ ਵਿੱਚ ਦੋ ਖਿਡੌਣੇ ਬਣਾਉਂਦਾ ਹੈ ਤਾਂ ਦੋ ਦਿਨਾਂ ਦੇ ਵਿੱਚ ਕਿੰਨੇ ਖਿਡੌਣੇ ਬਣਾਵੇਗਾ? ਚਾਰ ਖਿਡੌਣੇ ਬਣਾਵੇਗਾ। ਤਾਂ ਇਹ ਵੀ ਕੀ ਸਾਡਾ ਪ੍ਰਪੋਰਸ਼ਨਲ ਆ ਗਿਆ। ਤਾਂ ਇਹ ਕੀ ਆ ਗਿਆ? ਡੇ ਦਾ ਰਿਲੇਸ਼ਨ ਆ ਗਿਆ। ਦੋਸਤੋ, ਜੇ ਅਸੀਂ ਗੱਲ ਕਰਦੇ ਹਾਂ ਇੱਕ ਘੰਟੇ ਦੇ ਵਿੱਚ ਕੋਈ ਕੀ ਕਰਦਾ ਹੈ, ਇੱਕ ਘੰਟੇ ਵਿੱਚ ਆਪਾਂ ਫਿਰ ਦੋ ਟਵਾਏ ਬਣਾ ਲੈਂਦੇ ਹਾਂ, ਦੋ ਖਿਡੌਣੇ ਬਣਾਉਂਦਾ ਹੈ, ਮਤਲਬ ਕੀ ਹੈ? ਵਰਕ ਆ ਰਿਹਾ ਹੈ। ਤਾਂ 2 ਘੰਟਿਆਂ ਦੇ ਵਿੱਚ ਕਿੰਨੇ ਖਿਡੌਣੇ ਬਣਾਵੇਗਾ? ਤਾਂ ਓਬਵੀਅਸ ਹੈ ਉਹ ਚਾਰ ਖਿਡੌਣੇ ਬਣਾਵੇਗਾ। ਤਾਂ ਦੋਸਤੋ ਦੇਖੋ, ਇਹ ਵੀ ਕੀ ਹੈ? ਪ੍ਰਪੋਰਸ਼ਨਲ ਹੈ। ਇਹ ਵੀ ਕੀ ਹੈ? ਪ੍ਰਪੋਰਸ਼ਨਲ ਹੈ। ਤੇ ਇਹ ਵੀ ਕੀ ਹੈ? ਪ੍ਰਪੋਰਸ਼ਨਲ ਹੈ। ਮਤਲਬ ਕੀ ਹੈ? ਰੇਸ਼ੋ ਸਾਰਿਆਂ ਦੀ ਇੱਕੋ ਰਹੇਗੀ, ਜਿੰਨੇ ਮਰਜ਼ੀ ਘੰਟੇ ਹੋ ਜਾਣ, ਜਿੰਨੇ ਮਰਜ਼ੀ ਵਰਕ ਕਰ ਲਵੇ, ਖਿਡੌਣੇ ਬਣਾ ਲਵੇ, ਰੋਟੀ ਖਾ ਲਵੇ, ਬਨਾਨਾ ਖਾ ਲਵੇ, ਐਪਲ ਖਾ ਲਵੇ। ਤਾਂ ਇਹ ਤੁਹਾਡੇ ਸਮਝਾਉਣ ਦੇ ਲਈ ਸੀ ਕਿ ਕੀ ਹੋ ਰਿਹਾ ਹੈ। ਇਹ ਪ੍ਰਪੋਰਸ਼ਨਲ ਹਨ, M D H W 2 ਦੇ ਨਾਲ ਕੀ ਹਨ? ਸੇਮ ਰਿਲੇਸ਼ਨ ਰੱਖਦੇ ਹਨ। ਇਸ ਕਰਕੇ ਕੀ ਹੈ, ਇਹ ਸਾਡਾ ਜੋ ਹੈ ਆਇਆ ਹੈ। ਤਾਂ ਦੋਸਤੋ, ਇਸ ਤੋਂ ਅੱਗੇ ਅਸੀਂ ਦੇਖਦੇ ਹਾਂ ਇਸ ਤੋਂ ਅੱਗੇ ਹੈ ਜੋ ਹਜੇ ਤੱਕ ਕਨਸੈਪਟ ਦੀ ਗੱਲ ਹੋ ਰਹੀ ਹੈ। ਕਨਸੈਪਟ ਦੇ ਵਿੱਚ ਕੀ ਹੈ, ਇੱਕ ਤਾਂ ਸਮ ਸਾਨੂੰ ਆਉਂਦਾ ਹੈ ਇਹ, ਤਾਂ ਦੂਸਰਾ ਗੱਲ ਹੈ ਜੇਕਰ ਸਾਨੂੰ ਪੁੱਛਿਆ ਜਾਵੇ ਕਿ A ਅਤੇ B, A ਕਿੰਨੇ ਦਿਨ ਵਿੱਚ ਕੰਮ ਕਰਦਾ ਹੈ ਅਤੇ B ਕਿੰਨੇ ਦਿਨ ਵਿੱਚ ਕੰਮ ਕਰਦਾ ਹੈ, ਤਾਂ ਸਾਨੂੰ ਪਤਾ ਹੈ ਕਿ ਜੇਕਰ A 5 ਦਿਨਾਂ 'ਚ ਕੰਮ ਕਰਦਾ ਤਾਂ B 10 ਦਿਨਾਂ 'ਚ ਕੰਮ ਕਰਦਾ, ਤਾਂ ਸਾਨੂੰ ਪਤਾ ਹੈ A ਗੁਣਾ B ਹੋਵੇਗਾ ਹੀ ਹੋਵੇਗਾ, ਦੋਨਾਂ ਦੀ ਪ੍ਰੋਡਕਟ ਆਵੇਗੀ। ਤਾਂ 6 ਜਾਂ 5 ਜਾਂ 3, 5 ਤੀਏ 15, ਦੋਨਾਂ ਦੀ ਪ੍ਰੋਡਕਟ ਆਵੇਗੀ। ਅਤੇ ਜੇਕਰ ਉਹਨਾਂ ਨੇ ਟੂਗੇਦਰ ਪਾ ਦਿੱਤਾ ਦੋਸਤੋ, ਟੂਗੇਦਰ ਪਾ ਦਿੱਤਾ ਤਾਂ ਉਹਦਾ ਫਾਰਮੂਲਾ ਕੀ ਹੁੰਦਾ ਹੈ? ਫਾਰਮੂਲਾ ਉਹਨਾਂ ਨੇ ਬਣਾਇਆ ਹੈ ਤਾਂ A ਗੁਣਾ B ਬਟਾ A plus B, ਕਿਉਂਕਿ ਦੋਨੇ ਕੀ ਹਨ, ਰਲ ਕੇ ਕੰਮ ਕਰ ਰਹੇ ਹਨ, ਤਾਂ ਟੂਗੇਦਰ ਆ ਗਿਆ। ਜੇਕਰ ਦੋਸਤੋ ਉਹ ਕਹਿੰਦਾ ਹੈ ਅਲੋਨ, ਵੀ ਇਕੱਲੇ ਦਾ ਕੰਮ ਦੱਸਣਾ ਹੈ, ਤਾਂ ਕੀ ਹੋਵੇਗਾ? ਉੱਪਰ ਤਾਂ ਇਹ ਦੋਨਾਂ ਦੀ ਪ੍ਰੋਡਕਟ ਆਵੇਗੀ A ਗੁਣਾ B ਤੇ ਥੱਲੇ ਕੀ ਆ ਜਾਵੇਗਾ? A minus B, ਕਿਉਂਕਿ ਇਕੱਲੇ ਦਾ ਪੁੱਛਿਆ ਹੈ, ਜਾਂ ਤਾਂ A ਦਾ ਦੱਸਣਾ ਹੈ ਜਾਂ B ਦਾ ਦੱਸਣਾ ਹੈ। ਤਾਂ ਇਹ ਕੀ ਹੈ ਸਾਡਾ, ਉਹਨਾਂ ਨੇ ਫਾਰਮੂਲਾ ਬਣਾ ਦਿੱਤਾ। ਤਾਂ ਇਹ ਦੋਸਤੋ ਕਨਸੈਪਟ ਸੀ। ਕਨਸੈਪਟ ਦੇ ਵਿੱਚ ਕੀ ਹੈ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ ਜੇਕਰ A 5 ਦਿਨਾਂ 'ਚ ਕੰਮ ਕਰਦਾ ਹੈ, B 4 ਦਿਨਾਂ 'ਚ ਕੰਮ ਕਰਦਾ ਹੈ, ਦੋਨੋਂ ਰਲ ਕੇ ਆ ਗਿਆ, ਤਾਂ A 5 ਦਿਨਾਂ 'ਚ ਕੰਮ ਕਰਦਾ ਹੈ, B 4 ਦਿਨਾਂ 'ਚ, ਤਾਂ ਦੋਨੋਂ ਰਲ ਕੇ ਕਿੰਨੇ, 5 ਚੌਕਾ 20, ਬਟ ਕੀ ਹੈ, ਬਟਾ ਕੀ ਕਰਨਾ ਪਵੇਗਾ, ਆਲ ਟੂਗੇਦਰ ਆ ਗਿਆ, ਤਾਂ 5 ਪਲੱਸ 4 ਵੀ ਹੋਵੇਗਾ, 5 ਚੌਕਾ 20, 5 4 9, ਤਾਂ ਕੱਟ ਕੇ 9 ਦੂਣੀ 18 ਤੇ 2 20, 2 ਸਹੀ 2/9 ਦਿਨਾਂ ਦੇ ਵਿੱਚ ਕੀ ਹੈ, ਦੋਨੇ ਰਲ ਕੇ ਕੰਮ ਕਰਨਗੇ। ਤੇ ਜੇਕਰ ਅਸੀਂ ਅਲੋਨ ਦਾ ਕੱਢਣਾ ਹੋਵੇ ਤਾਂ 5 ਗੁਣਾ 4 ਬਟਾ 5 ਮਾਈਨਸ 4 ਕਰਾਂਗੇ, ਤਾਂ 5 ਚੌਕਾ 20 ਬਟਾ 5 4 ਗਿਆ 1, ਤਾਂ ਕੀ ਆ ਜਾਵੇਗਾ ਸਾਡਾ 20 ਆਨਸਰ ਆ ਜਾਵੇਗਾ। ਤਾਂ ਇਹ ਕੀ ਹੈ, ਦੋਨੇ ਆਨਸਰ ਆ ਗਏ ਸੀ। ਤਾਂ ਦੋਸਤੋ ਇਹ ਸੀ time and work the concept. ਪਹਿਲਾ ਸਮ ਸੀ ਜਿਹੜਾ ਸਮ ਨਹੀਂ ਸੀ, ਉਹ ਕਨਸੈਪਟ ਸੀ। ਤਾਂ ਜੇਕਰ ਅਸੀਂ ਉਹ ਕਨਸੈਪਟ ਦੇ ਉੱਪਰ ਜਾਈਏ ਤੇ ਦੇਖੀਏ ਕਿ ਉਸ ਦਾ ਸਮ ਕਿਸ ਤਰ੍ਹਾਂ ਆਉਂਦਾ ਹੈ, ਤਾਂ ਦੋਸਤੋ ਪਹਿਲਾ ਸਮ ਦੇਖੋ, ਉਹ ਕਹਿ ਰਿਹਾ ਹੈ 5 men can prepare 10 toys in 6 days working 6 hours per days. Then in how many days can 12 men prepare 16 toys working 8 hours per days?
ਤਾਂ ਦੋਸਤੋ, ਸਟੇਟਮੈਂਟ ਅਸੀਂ ਪੜ੍ਹ ਲਈ ਹੈ। ਹੁਣ ਅਸੀਂ ਚੱਲਦੇ ਹਾਂ ਉਸੇ ਤੇ ਜੋ ਕਨਸੈਪਟ ਕੀਤਾ ਸੀ, M1 D1 H1 ਤੇ W2 ਬਟਾ M2 D2। ਇਹਦਾ ਮਤਲਬ ਕੀ ਹੈ? D2 ਦਾ ਮਤਲਬ ਦੂਜੀ ਲਾਈਨ ਚੱਲ ਪਈ, H2 ਤੇ W1। ਅਸੀਂ ਦੇਖਿਆ ਕਿ ਦੋਸਤੋ ਵਰਕ ਕੀ ਹੈ, ਆਪੋਜ਼ਿਟ ਹੋ ਰਿਹਾ ਹੈ। W1 ਸੀ ਥੱਲੇ ਆ ਗਿਆ, W2 ਸੀ ਉੱਪਰ ਚਲਾ ਗਿਆ। ਤਾਂ ਅਸੀਂ ਬਿਲਕੁਲ ਐਸੇ ਤਰ੍ਹਾਂ ਹੀ ਰੱਖ ਦਿੰਨੇ ਹਾਂ। ਤਾਂ ਉਹ ਕਹਿੰਦਾ ਹੈ 5 M ਕੀ ਆ ਗਿਆ? 5 ਆ ਗਿਆ। 10 ਟਵਾਈਜ਼, ਤਾਂ ਟਵਾਈਜ਼ ਨੂੰ ਦੇਖਦੇ ਸਾਰ ਹੀ ਸਾਨੂੰ ਪਤਾ ਹੈ ਪਹਿਲੀ ਲਾਈਨ ਦੀ ਗੱਲ ਹੋ ਰਹੀ ਹੈ, ਤਾਂ ਥੱਲੇ ਲੈ ਜਾਵਾਂਗੇ, ਕਿਉਂਕਿ W1 work ਜਿਹੜਾ ਪਹਿਲੀ ਲਾਈਨ ਦਾ ਹਮੇਸ਼ਾ ਥੱਲੇ ਜਾਵੇਗਾ। 6 ਡੇਜ਼, 6 ਕੀ ਆ ਗਿਆ? D ਆ ਗਿਆ। 6 ਆਵਰ, 6 ਘੰਟੇ ਆ ਗਿਆ। ਤੇ ਉਸ ਦਿਨ ਇਨ how ਮੈਨੀ ਡੇਜ਼, ਮਤਲਬ ਕੀ ਹੈ? ਡੇਜ਼ ਪਤਾ ਕਰਨੇ ਹਨ। ਤਾਂ ਕੀ ਹੈ? ਡੇਜ਼ ਪਤਾ ਕਰਨੇ ਹਨ। 12 ਮੈਨ, 12 ਮੈਨ ਲਿਖ ਦਿੱਤਾ ਤੇ can prepare 12 man prepare 16 toys, ਤਾਂ 16 ਨੂੰ ਦੇਖਦੇ ਸਾਰ ਹੀ ਅਸੀਂ ਉੱਪਰ ਲੈ ਜਾਵਾਂਗੇ ਤੇ ਵਰਕਿੰਗ 8 ਆਵਰਸ, 8 ਕੀ ਆ ਗਿਆ? ਆਵਰਸ ਆ ਗਿਆ। ਦੋਸਤੋ, ਇਹਨਾਂ ਨੂੰ ਕੱਟ ਦਿਓ। ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਜੋ ਕਿ ਕੁਐਸਚਨ ਮਾਰਕ ਹੈ, ਇਸ ਦੇ ਜੋ ਆਨਸਰ ਉੱਪਰ ਆਵੇਗਾ ਉਹ ਕੀ ਹੋਵੇਗਾ? ਸਾਡਾ ਆਨਸਰ ਹੋਵੇਗਾ। ਹਮੇਸ਼ਾ ਹੀ ਯਾਦ ਰੱਖਣਾ ਹੈ, ਕੁਐਸਚਨ ਮਾਰਕ ਦੇ ਉੱਪਰਲਾ ਕੀ ਹੋਵੇਗਾ? ਸਾਡਾ ਆਨਸਰ ਹੋਵੇਗਾ, ਨਾ ਕਿ ਕੁਐਸਚਨ ਮਾਰਕ ਵਾਲਾ ਸਾਡਾ ਆਨਸਰ ਹੋਵੇਗਾ। ਤਾਂ ਅਸੀਂ ਦੇਖ ਲੈਂਦੇ ਹਾਂ, ਕੱਟ ਦਿੰਦੇ ਹਾਂ। ਕੀ ਹੋ ਗਿਆ ਦੋਸਤੋ? ਦੇਖੋ, 5 ਦੂਣੀ 10, 2 8 16, 8 ਦੇ ਨਾਲ ਸਾਡਾ 8 ਕੱਟਿਆ ਗਿਆ, 6 ਦੂਣੀ 12, 2 ਤੀਏ 6। ਤਾਂ ਮਤਲਬ ਕੀ ਹੈ? ਕੁਐਸਚਨ ਮਾਰਕ ਥੱਲੇ ਸੀ ਤੇ ਉੱਪਰ ਕੀ ਹੈ? 3 ਡੇ ਆਇਆ ਗਿਆ। ਤਾਂ ਇਹ ਕੀ ਆ ਗਿਆ ਸਾਡਾ? 3 ਡੇ ਆਨਸਰ ਆ ਗਿਆ ਦੋਸਤੋ। ਤਾਂ 3 ਕੀ ਆ ਗਿਆ ਸਾਡਾ ਆਨਸਰ ਆ ਗਿਆ, ਨਾ ਕਿ 1/3 ਆਇਆ ਹੈ ਆਨਸਰ। ਤਾਂ ਉੱਥੇ ਆਪਸ਼ਨ 'ਚ 1/3 ਦਿੱਤਾ ਹੋਵੇਗਾ। ਤਾਂ ਤੁਸੀਂ ਐਗਜ਼ਾਮੀਨਰ ਦੇ ਇਹੋ ਜਿਹੀਆਂ ਚੀਜ਼ਾਂ ਤੋਂ ਬਚਣਾ ਹੈ। ਤਾਂ ਸਾਡਾ ਆਨਸਰ ਹਮੇਸ਼ਾ ਉਹ ਆਵੇਗਾ ਜੋ ਕੁਐਸਚਨ ਮਾਰਕ ਦੇ ਆਪੋਜ਼ਿਟ ਹੋਵੇਗਾ। ਤਾਂ ਇਸ ਤਰ੍ਹਾਂ ਕੁਐਸਚਨ ਕਰਨਾ ਹੈ। ਅਸੀਂ ਬਿਲਕੁਲ ਉਸੇ ਫਾਰਮੂਲੇ ਦੇ ਅਕੋਰਡਿੰਗ ਰੱਖਿਆ ਹੈ ਜੋ ਉਹਨਾਂ ਨੇ ਦਿੱਤਾ ਹੈ। ਤਾਂ ਦੋਸਤੋ, ਸਿੰਪਲੀ ਇਹ ਕੁਐਸਚਨ ਇਸ ਤਰ੍ਹਾਂ ਹੁੰਦੇ ਹਨ। ਨੈਕਸਟ ਕੁਐਸਚਨ ਦੇਖੋ। ਨੈਕਸਟ ਕੁਐਸਚਨ ਵਿੱਚ ਕਹਿੰਦਾ ਹੈ ਉਹ ਕਹਿੰਦਾ ਹੈ ਕਿ 10 men can prepare 12 toys in 4 days working 2 hour per day. Then in how many toys prepare can 5 men in 6 days working in 4 hour per day? ਮਤਲਬ ਕੀ ਹੈ, ਇਸ ਵਿੱਚ ਉਸਨੇ ਕੰਮ ਪੁੱਛਿਆ ਹੈ, ਵਰਕ ਪੁੱਛਿਆ ਹੈ। ਤਾਂ ਅਸੀਂ ਲਿਖ ਲੈਂਦੇ ਹਾਂ 10 ਮੈਨ ਕੀ ਕਰਦਾ ਹੈ 12 toys 4 days working 2 hour। ਆ ਕੀ ਕਰਨਾ ਹੈ, ਅਸੀਂ ਪਤਾ ਕਰਨਾ ਹੈ। ਉਹਨਾਂ ਨੇ 12 ਟੁਆਇਜ਼ ਕਿਹਾ ਸੀ ਪਹਿਲੀ ਲਾਈਨ ਦੇ ਵਿੱਚ, ਅਸੀਂ ਦੂਜੀ ਚ ਲੈ ਗਏ ਤੇ ਅੱਗੇ ਕੀ ਹੈ, ਇਨ how ਮੈਨੀ ਟੁਆਇਜ਼, ਅਸੀਂ ਕੁਐਸਚਨ ਮਾਰਕ ਪਾ ਦਿੱਤਾ। ਸਾਨੂੰ ਪਤਾ ਹੈ ਕਿ ਟੁਆਇਜ਼ ਪਤਾ ਕਰਨਾ ਹੈ। ਪੰਜ ਆਦਮੀ 6 ਡੇਜ਼ 4 ਘੰਟੇ, ਤਾਂ ਕੱਟ ਦੋ ਇਹਨਾਂ ਨੂੰ, 5 ਦੂਣੀ 10, 2 ਦੂਣੀ 4, 2 ਦੇ ਨਾਲ 2 ਕੱਟਿਆ ਗਿਆ, 4 ਤੀਏ 12 ਤੇ 6 ਤੀਏ ਕਿੰਨਾ ਆ ਗਿਆ? 18। ਮਤਲਬ ਕੀ ਹੈ, ਕੁਐਸਚਨ ਮਾਰਕ ਬਟਾ 18 ਆ ਗਿਆ। ਤੁਹਾਨੂੰ ਮੈਂ ਦੱਸਿਆ ਹੈ ਕਿ ਕੁਐਸਚਨ ਮਾਰਕ ਦੇ ਆਪੋਜ਼ਿਟ ਜਿਹੜਾ ਵੀ ਆਵੇਗਾ, ਉਹ ਸਾਡਾ ਕੀ ਹੋਵੇਗਾ? ਆਨਸਰ ਹੋਵੇਗਾ। ਤਾਂ 18 ਕੀ ਹੋ ਗਿਆ? ਸਾਡਾ ਆਨਸਰ ਹੋ ਗਿਆ ਦੋਸਤੋ। ਤਾਂ ਇਸ ਤਰ੍ਹਾਂ ਕੀ ਹੈ, ਇਹੋ ਜਿਹੇ ਸਮ ਕਰਨੇ ਹਨ ਅਸੀਂ ਪੇਪਰ ਦੇ ਵਿੱਚ। ਤਾਂ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਚਲੀ ਜਾਵੇ ਅਤੇ ਪੰਜਾਬ ਗੌਰਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਹਨ ਅਤੇ ਤੁਸੀਂ ਇਸ ਤਰ੍ਹਾਂ ਦੇ ਕੁਐਸਚਨ ਨੂੰ ਕਰਨ ਵਿੱਚ ਸਫਲ ਹੋਵੋ, ਜਲਦੀ ਕਰ ਸਕੋਗੇ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ। ਜੇਕਰ ਤੁਸੀਂ ਬਟਾ ਲਾ ਕੇ ਕਰੋਗੇ, 10 ਮੈਨ 4 ਦਿਨਾਂ 'ਚ ਕੰਮ ਕਰਦੇ 2 ਘੰਟੇ, ਬਟਾ ਕੀ ਆ, ਕੁਐਸਚਨ ਮਾਰਕ ਬਰਾਬਰ 5 ਮੈਨ 6 ਡੇ 'ਚ ਕੰਮ ਕਰਦੇ 4 ਘੰਟੇ ਬਟਾ 12। ਤਾਂ ਨਹੀਂ ਦੋਸਤੋ, ਇਸ ਤਰ੍ਹਾਂ ਨਹੀਂ ਕਰਨਾ। ਤਾਂ ਕੀ ਹੈ, ਅਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਰਾਇਆ ਉਸੇ ਤਰ੍ਹਾਂ ਕਰਨਾ ਹੈ। ਤਾਂ ਕੀ ਹੈ, ਸੌਖਾ ਨਿਕਲ ਜਾਵੇਗਾ ਤੇ ਸਾਡੀ ਟਾਈਮ ਘੱਟ ਕੰਜ਼ਿਊਮ ਹੋਵੇਗਾ। ਤੇ ਇਹੀ ਸਾਡਾ ਕੰਪੀਟੀਟਿਵ ਐਗਜ਼ਾਮ ਕਹਿੰਦਾ ਹੈ, ਘੱਟੋ ਘੱਟ ਟਾਈਮ ਦੇ ਵਿੱਚ ਅਸੀਂ ਕੋਈ ਵੀ ਚੀਜ਼ ਕਰਨੀ ਹੈ। ਸੋ ਜੇਕਰ ਦੁਬਾਰਾ ਫੇਰ ਕਹਿ ਦਿੰਦਾ ਹਾਂ, ਜੇਕਰ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਦੋਸਤੋ ਮਿਲਦੀ ਰਹੇਗੀ। ਜੋ ਮੈਂ ਨਵੀਂ ਵੀਡੀਓ ਅਪਲੋਡ ਕਰਾਂਗਾ, ਤੁਹਾਨੂੰ ਉਸ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਣੇ ਪਿਆਰੇ ਪਿਆਰੇ ਕਮੈਂਟ ਕਮੈਂਟ ਬਾਕਸ ਵਿੱਚ ਕਰਨਾ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਕਰਨਾ ਤਾਂ ਤੁਸੀਂ ਬਿਲਕੁਲ ਨਹੀਂ ਭੁੱਲਣਾ।
ਜੇਕਰ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਇਹ ਦੂਸਰਿਆਂ ਤੱਕ ਪਹੁੰਚ ਜਾਵੇਗੀ। ਅਤੇ ਪੰਜਾਬੀ ਵਿੱਚ ਕਿਹਾ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਮਤਲਬ ਕੀ ਹੈ? ਜੇਕਰ ਤੁਸੀਂ ਕਿਸੇ ਦਾ ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋਵੇਗਾ। So thanks for watching my this video. ਸਤਿ ਸ਼੍ਰੀ ਅਕਾਲ ਜੀ।